ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਜੀ ਸਵੇਰ ਦਾ ਟਾਈਮ ਹੈ, 9:30 ਵੱਜ ਗਏ ਨੇ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਆਪਣੀ ਵੀਡੀਓ ਹੈਗੀ ਕਿਸ ਚੀਜ਼ ਬਾਰੇ ਆ। ਜਿਹੜਾ ਜੀ ਕੰਮ ਹੈ, ਅਸੀਂ ਤਾਂ ਵੈਸੇ ਸੋਚਿਆ ਸੀ ਵੀ 2-2.5 ਮਹੀਨੇ ਬਾਅਦ ਸ਼ਾਇਦ ਸ਼ੁਰੂ ਹੋਊਗਾ, ਪਰ ਕਹਿੰਦੇ ਹੁੰਦੇ ਆ ਨਾ, ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ ਵੀ ਆਪਣੀ ਸੋਚਣ ਨਾਲ ਕੁਛ ਨਹੀਂ ਹੁੰਦਾ, ਆਪਾਂ ਜੋ ਮਰਜ਼ੀ ਸੋਚੀ ਜਾਈਏ। ਸੋ ਪਰਮਾਤਮਾ ਨੇ ਉਹ ਕਾਰਜ ਜੀ ਅਚਾਨਕ ਹੀ ਕੱਲ੍ਹ ਪ੍ਰੋਗਰਾਮ ਬਣ ਗਿਆ, ਮਤਲਬ ਕਿ ਸਾਨੂੰ ਆਪ ਨੂੰ ਵੀ ਇੱਕ ਦਿਨ ਪਹਿਲਾਂ ਨਹੀਂ ਸੀ ਪਤਾ ਵੀ ਕੱਲ੍ਹ ਨੂੰ ਕੰਮ ਸਟਾਰਟ ਹੋਣਾ। ਪਰਮਾਤਮਾ ਦੀ ਇੰਨੀ ਕੁ ਕਿਰਪਾ ਹੋਈ ਕਿ ਅੱਜ ਜਿਹੜਾ ਆਪਣਾ ਘਰ ਦਾ ਕੰਮ ਹੈ ਜੀ ਉਹ ਸਟਾਰਟ ਹੋ ਗਿਆ। ਰਸੋਈ ਦੀ ਮਤਲਬ ਪਾਣੀ ਦੀ ਫਿਟਿੰਗ ਆਪਾਂ ਅੱਜ ਸ਼ੁਰੂ ਕਰ ਰਹੀ ਹੈ ਤੇ ਕੱਲ੍ਹ ਨੂੰ ਆਊਗਾ ਜੀ ਬਿਜਲੀ ਦੀ ਫਿਟਿੰਗ ਵਾਲੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮਿਸਤਰੀ ਨਾਲ ਗੱਲ ਚੱਲ ਰਹੀ ਹੈ, ਹਾਲੇ ਮਿਸਤਰੀ ਫਰੀ ਨਹੀਂ ਆ ਥੋੜ੍ਹੇ ਦਿਨ, ਮਿਸਤਰੀ ਥੋੜ੍ਹੇ ਦਿਨ ਠਹਿਰ ਕੇ ਲਾਵਾਂਗੇ। ਤੇ ਚਲੋ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ, ਤੇ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਤੇ ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ।
ਆ ਲਿਆਂਦਾ ਜੀ ਆਪਾਂ ਸਮਾਨ, ਆ ਜਿਹੜੀ ਉਹਦੇ ਵਿੱਚ ਭਾਂਡੇ ਮਾਂਜਣ ਵਾਲੀ ਸਿੰਕ ਲਵਾਉਣੀ ਉਹਦੇ ਵਿੱਚ ਰਸੋਈ ਦੇ ਵਿੱਚ। ਇਹ ਥੋੜ੍ਹੀ ਵਧੀਆ ਦੇ ਵਿੱਚ ਲੈ ਕੇ ਆਂਦੀ ਹੈ ਜੀ, ਚੌਰਸ ਦੇ ਵਿੱਚ ਆ ਗਈ। ਤੇ ਆ ਇਹਦਾ ਮਤਲਬ ਜਿਵੇਂ ਭਾਂਡੇ ਭੁੰਡੇ ਧੋ ਕੇ ਧਰਨ ਨੂੰ ਹੋਊਗਾ ਸਾਈਡ ਤੇ, ਉਹ ਚੀਜ਼ ਆ। ਤੇ ਖੁੱਲ੍ਹੀ ਡੁੱਲੀ ਹੈ ਜੀ ਕਾਫੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਵਿੱਚ ਪਾਈਪਾਂ ਵਗੈਰਾ ਜਿਹੜੀ ਨੀਚੇ ਦੀਆਂ ਪੈਣ ਵਾਲੀਆਂ ਉਹ ਨੇ। ਤੇ ਉਹ ਕਹਿੰਦੇ ਵੀ ਜਿਹੜੀ ਇਹ ਵਾਲੀ ਸਿੰਕ ਆ, ਇਹਦੇ ਵਿੱਚ ਜਦੋਂ ਭਾਂਡੇ ਧੋਵਾਂਗੇ ਜ਼ਿਆਦਾ ਖੜਕਾ ਨਹੀਂ ਹੁੰਦਾ। ਤੇ ਜਿਹੜਾ ਆਹ ਜੀ ਵਾਸ਼ ਬੇਸਿਨ ਹੈ, ਇਹ ਆਪਾਂ ਲਗਵਾਉਣਾ ਗਾ ਤੇ ਬਾਥਰੂਮ ਦੇ ਅੱਗੇ ਲਗਵਾਉਣਾ। ਤੇ ਹੁਣ ਆਪਾਂ ਜਿੱਥੇ ਆਪਣੀ ਮਸ਼ੀਨ ਰੱਖੀ ਹੋਈ ਹੈ ਜੀ, ਉੱਥੇ ਆਪਾਂ ਹੱਥ ਵਗੈਰਾ ਧੋਂਦੇ ਹਾਂ, ਫਿਰ ਉਹਦਾ ਕਰਕੇ ਮਸ਼ੀਨ ਬਹੁਤ ਯਾਨੀ ਖਰਾਬ ਹੋ ਜਾਂਦੀ ਹੈ, ਵਾਰ-ਵਾਰ ਪਾਣੀ ਛਿੱਟੇ ਪੈਂਦੇ ਆ। ਤੇ ਹੁਣ ਪਹਿਲਾਂ ਪਲਸਤਰ ਕਰਾਵਾਂਗੇ, ਲੈ ਆਂਦਾ ਹਲੇ ਲਗਾਵਾਂਗੇ ਠਹਿਰ ਕੇ, ਪਹਿਲਾਂ ਪਲਸਤਰ ਕਰਾਵਾਂਗੇ, ਫਿਰ ਆਪਾਂ ਮਤਲਬ ਇਹਦੀ ਫਿਟਿੰਗ ਕਰਾਵਾਂਗੇ। ਤੇ ਨਾਲੇ ਆਪਣੀ ਬਿਜਲੀ ਦੀ ਫਿਟਿੰਗ ਰਹਿੰਦੀ ਆ ਉੱਥੇ, ਉਹ ਵੀ ਹੋ ਜੂਗੀ ਜੀ। ਬਾਕੀ ਆਹ ਪਾਈਪਾਂ ਵਗੈਰਾ ਜਿਹੜੀਆਂ ਇਹਦੀਆਂ ਸਮਾਨ ਜਿਹੜਾ ਹੋਰ ਆ।
ਲਓ ਜੀ, ਇੱਥੇ ਜਿਹੜਾ ਪਲੰਬਰ ਨੇ ਮਤਲਬ ਕਿ ਪਾਈਪ ਵਗੈਰਾ ਕੱਟ ਕੇ ਪਾਈਪ ਪਾਤੀ ਆ, ਥੋੜ੍ਹੀ ਜਿਹੀ ਨੀਚੋਂ ਥਾਂ ਪੱਟਿਆ, ਨੀਵਾਂ ਕਰਿਆ ਪਾਈਪ ਨੂੰ। ਤੇ ਇੱਧਰ ਜੀ ਸਪਲਾਈ ਕਰਤੀ ਉੱਪਰ ਟੈਂਕੀ ਨੂੰ, ਤੇ ਨਾਲੇ ਜਿਹੜਾ ਫਿਰ ਆਪਾਂ ਟੱਬ ਭਰਿਆ ਕਰਨੇ ਆ, ਇੱਥੋਂ ਹੀ ਭਰਿਆ ਕਰਨੇ ਆ। ਤੇ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਕੰਧ ਥੱਲਿਓਂ ਭੰਨ ਕੇ ਇਹਨਾਂ ਨੇ ਜਿਹੜੀ ਸਪਲਾਈ ਉੱਪਰ ਨੂੰ ਉੱਥੋਂ ਜੋੜ ਪਾ ਕੇ ਕਰਤੀ ਆ। ਤੇ ਪਹਿਲਾਂ ਆਪਾਂ ਪਾਈਪ ਨਹੀਂ ਪਾਣੀ ਭਰਦੇ ਸੀ ਜੀ, ਆਹ ਸਾਰੀ ਉੱਪਰ ਸਪਲਾਈ ਜਾ ਰਹੀ ਆ ਉਹ ਟੈਂਕੀ ਦੀ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਹਮਣੇ ਇਸ ਤਰੀਕੇ ਨਾਲ, ਮਤਲਬ ਕਿ ਦੋਨਾਂ ਬਾਥਰੂਮਾਂ ਦੇ ਮੂਹਰੇ ਅੱਗੇ ਦੀ ਮਤਲਬ ਕਿ ਥਾਂ ਪੱਟਿਆ ਇਹਨਾਂ ਨੇ। ਤੇ ਫਿਰ ਤਾਂ ਕਿਉਂਕਿ ਫਿਰ ਸਪਲਾਈ ਦੂਸਰੀ ਸਾਈਡ ਕਰਨੀ ਸੀ, ਤਾਂ ਕਰਕੇ ਮੋਟਰ ਆਪਾਂ ਦੂਜੇ ਪਾਸੇ ਲਗਾਈ ਹੋਈ ਆ, ਵੀ ਤਾਂ ਕਿ ਵਿਚਾਲੇ ਅੜਿੱਕਾ ਨਾ ਆਵੇ ਕਿਸੇ, ਜਦੋਂ ਆਪਾਂ ਟਰਾਲੀ ਵਗੈਰਾ ਕੱਢਦੇ ਹਾਂ ਤਾਂ ਕਰਕੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਉਹ ਜਿਹੜੀ ਟੂਟੀ ਬਾਹਰ ਲੱਗੀ ਸੀ ਉਹ ਤੋਂ ਸਪਲਾਈ ਹੋ ਗਈ ਅੰਦਰ ਰਸੋਈ ਦੀ। ਤੇ ਰਸੋਈ ਦੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੰਧ, ਤੇ ਉਹ ਦੇਖ ਸਕਦੇ ਤੁਸੀਂ ਕੋਨੇ ਵਿੱਚ ਉਹ ਅੰਦਰ ਰਸੋਈ ਨੂੰ ਸਪਲਾਈ ਜਿਹੜੀ ਆ ਪਾਣੀ ਦੀ ਚਲੀ ਗਈ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਬਾਹਰ ਨਿਕਾਸੀ ਦਾ ਪਾਣੀ ਜਿਹੜਾ ਹੈਗਾ ਸਿੰਕ ਦਾ ਕੱਢਣਾ, ਅਤੇ ਉਹਦੀ ਫਿਟਿੰਗ ਕਰ ਰਹੇ ਨੇ। ਤੇ ਉਹਦਾ ਮਤਲਬ ਥੋੜ੍ਹਾ ਥਾਂ ਪੱਟਿਆ, ਜਿਹੜਾ ਉੱਧਰ ਆਪਣਾ ਬਾਥਰੂਮ ਵਗੈਰਾ ਉਹਦੇ ਬਰਾਬਰ ਹੀ ਮਤਲਬ ਰੱਖਿਆ, ਲੈਵਲ ਜਿਹੜਾ ਪਾਣੀ ਦਾ ਰੱਖਿਆ। ਤੇ ਬਾਕੀ ਹਾਲੇ ਇਹ ਥੱਲਿਓਂ ਕਰ ਰਹੇ ਹੋ, ਪਾਈਪ ਹਾਲੇ ਪਾਉਣੀ ਆ, ਥੱਲਿਓਂ ਥੋੜ੍ਹਾ ਪੱਕਾ ਕਰ ਰਹੇ ਨੇ ਤਾਂ ਕਿ ਪਾਈਪ ਜਿਹੜੀ ਆ ਥੱਲੇ ਦਵੇ ਨਾ। ਹੁਣ ਤੁਸੀਂ ਦੇਖ ਸਕਦੇ ਇਹਨਾਂ ਨੇ ਪਾਈਪ ਜਿਹੜੀ ਪਾਤੀ ਆ, ਤੇ ਹੁਣ ਇਹਨੂੰ ਵੀ ਸਾਰਾ ਮਤਲਬ ਪ੍ਰੋਪਰ ਹੀ ਚੰਗੀ ਤਰ੍ਹਾਂ ਕਰਨਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਜਿਹੜੀ ਪਾਈਪ, ਮਤਲਬ ਕਿ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਸ਼ੁਰੂ 'ਚ ਦਿਖਾਇਆ ਸੀਗਾ ਵੀ ਪਾਈਪ ਪਾਈ ਸੀ ਇਕੱਲੀ, ਹੁਣ ਇਹਨਾਂ ਨੇ ਥੋੜ੍ਹੀ ਦੀਵਾਰ ਜਿਹੀ ਆਸੇ-ਪਾਸੇ ਬਣਾ ਕੇ ਜਾਣੀ ਥੋੜ੍ਹਾ ਜਿਹਾ ਪਲਸਤਰ ਜਿਹਾ ਕਰਤਾ ਤਾਂ ਕਿ ਮੀਂਹ ਦਾ ਪਾਣੀ ਨਾ ਵਿੱਚ ਆਵੇ। ਤੇ ਆਏ ਤੇ ਮਿੱਟੀ ਪਾਤੀ ਹੈ ਜੀ ਹਲੇ, ਤੇ ਹੌਲੀ ਆਪਾਂ ਇੱਥੇ ਫਰਸ਼ ਵੀ ਲਗਾ ਲਾਂਗੇ। ਇੱਧਰ ਵੀ ਮਿੱਟੀ ਪਾ ਤੀ, ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਹੁਣ ਇੱਥੇ ਇਹ ਜਿਹੜੀ ਪਾਈਪ ਪਾਈ ਆ ਉਹਨੂੰ ਚੰਗੀ ਤਰ੍ਹਾਂ ਕਵਰ ਕਰ ਰਹੇ ਨੇ ਬਜਰੀ ਤੇ ਸੀਮੈਂਟ ਦੇ ਨਾਲ, ਤਾਂ ਕਿ ਜਿਹੜੀ ਪਾਈਪ ਆ ਉਹ ਫਿਰ ਹਿੱਲੇ ਨਾ ਤੇ ਨਾਲੇ ਕੋਈ ਜੀਵ ਜੰਤੂ ਨਾ ਮਤਲਬ ਵਿੱਚ ਵੜ ਕੇ ਬੈਠੇ। ਤੇ ਬਾਕੀ ਬਜਰੀ ਤਾਂ ਆਪਣੇ ਘਰੇ ਜੀ ਬਹੁਤ ਪਈ ਸੀ, ਸੀਮੈਂਟ ਖਤਮ ਹੋ ਗਿਆ ਸੀ, ਵੈਸੇ ਤਾਂ ਸੀਮੈਂਟ ਬਚਿਆ ਸੀ ਉਦੋਂ ਅੱਧਾ ਕੁ ਗੱਟਾ, ਪਰ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਜਿਹਦੇ ਵਿੱਚ ਅਰਮਾਨ ਨੇ ਮਤਲਬ ਕਿ ਘਰੇ ਜਿੰਮ ਦਾ ਸਮਾਨ ਤਿਆਰ ਕੀਤਾ ਸੀ, ਉਦੋਂ ਇਹਨੇ ਉਹ ਸਾਰਾ ਸੀਮੈਂਟ ਜਿਹੜਾ ਸੀਗਾ ਇਸਤੇਮਾਲ ਕਰ ਲਿਆ ਸੀ। ਤੇ ਫਿਰ ਅਸੀਂ ਵੀ ਨਹੀਂ ਮਨਾ ਕੀਤਾ ਸੀ ਉਦੋਂ, ਕਿਉਂਕਿ ਵੀ ਚਲੋ ਸੀਮੈਂਟ ਸੁੱਕ ਹੀ ਜਾਣਾ, ਵੀ ਇਹਨੂੰ ਸਾਨੂੰ ਤਾਂ ਹਾਲੇ ਐਂ ਸੀ ਵੀ ਕੰਮ ਹਾਲੇ ਸ਼ੁਰੂ ਹੋਣਾ ਨਹੀਂ, ਵੀ ਅਸੀਂ ਕਾਫੀ ਟਾਈਮ ਬਾਅਦ ਸ਼ੁਰੂ ਕਰਾਂਗੇ। ਇਹ ਤਾਂ ਪਤਾ ਨਹੀਂ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਜੀ, ਪਰਮਾਤਮਾ ਦੀ ਜਿਹੜੀ ਮਿਹਰ ਹੋ ਗਈ ਵੀ ਆਪਣਾ ਕੰਮ ਜਿਹੜਾ ਛੇਤੀ ਸ਼ੁਰੂ ਹੋ ਗਿਆ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਚਲੋ ਪਰਮਾਤਮਾ ਨੇ ਮਿਹਰ ਕੀਤੀ। ਤੇ ਇੱਥੇ ਹੁਣ ਇਹ ਲੈਣ ਗਏ ਨੇ ਜੀ ਮਸਾਲਾ ਹੋਰ ਬਾਹਰੋਂ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਹੋਰ ਨੇੜੇ ਹੋ ਕੇ ਇਸ ਤਰੀਕੇ ਨਾਲ। ਤੇ ਹਾਲੇ ਇਹ ਪਾਈਪ ਤੁਹਾਨੂੰ ਛੋਟੀ ਦਿਖ ਰਹੀ ਹੋਣੀ ਆ, ਤੇ ਇਹ 'ਤੇ ਹੋਰ ਪਾਈਪ ਉੱਪਰ ਅਟੈਚ ਕਰਨਗੇ ਜੀ ਇਹ, ਤਾਂ ਕਿ ਜਦੋਂ ਫਿਰ ਆਪਾਂ ਬਾਅਦ ਚੋਂ ਪਾਣੀ ਵਗੈਰਾ ਜਦੋਂ ਫਰਸ਼ ਲਗਾਉਣੀ ਆ ਫਿਰ ਉਸ ਹਿਸਾਬ ਨਾਲ, ਤਾਂ ਕਿ ਜਿਹੜਾ ਇਹ ਪਾਈਪ ਨੀਵਾਂ ਨਾ ਰਹੇ, ਫਿਰ ਉਹ ਬਾਅਦ ਚੋਂ ਨਿੱਕ ਕਟਿੰਗ ਹੋ ਜੂਗੀ। ਤੇ ਲਾਉਣਗੇ ਜੀ ਉਹ ਵੀ ਪਾਈਪ। ਤੇ ਤੁਸੀਂ ਦੇਖ ਸਕਦੇ ਹੋ ਬਾਕੀ ਇਹਨਾਂ ਨੇ ਹੋਰ ਸਾਰਾ ਸੀਮੈਂਟ ਵਗੈਰਾ ਵੀ ਭਰੀ ਬੈਠੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਹੁਣ ਹੋਰ ਇਹ ਪਾ ਕੇ ਲਿਆਏ ਨੇ ਮਸਾਲਾ ਵਗੈਰਾ ਰਲਾ ਕੇ, ਤੇ ਵਿਚਾਰੇ ਵਧੀਆ ਕੰਮ ਕਰ ਗਏ ਜੀ। ਉਹ ਦੇਖੋ ਚੰਗੀ ਤਰ੍ਹਾਂ ਸਾਰਾ ਜਿਹੜਾ ਬਾਹਰੋਂ ਭੰਨ ਤੋੜ ਕੀਤੀ ਸੀ ਉਹਦੇ ਵਿੱਚ ਭਰ ਰਹੇ ਨੇ। ਕੰਮ ਵਧੀਆ ਕਰ ਗਏ ਜੀ, ਕੋਈ ਇੱਦਾਂ ਦਾ ਨਹੀਂ ਹੈ ਵੀ ਲਾਂਭੇ ਵਾਲਾ ਕੰਮ ਕਰ ਗਏ। ਹੁਣ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਜੀ ਇਹਨਾਂ ਨੇ ਸਾਰਾ ਕੰਮ ਕੰਪਲੀਟ ਕਰਤਾ ਇਹਦਾ। ਇਹਦੇ ਉੱਪਰ ਰੱਖੀ ਹੈ ਜੀ ਇਹਨਾਂ ਨੇ ਇੱਟ, ਤਾਂ ਕਿ ਇਹਦੇ ਵਿੱਚ ਕੋਈ ਚੀਜ਼ ਨਾ ਗਿਰੇ, ਕਿਉਂਕਿ ਇਹਦੇ ਉੱਪਰ ਹਾਲੇ ਇਹਨਾਂ ਨੇ ਪਾਈਪ ਜੋੜਨੀ ਆ, ਤਾਂ ਕਰਕੇ ਫਿਰ ਇਹਨਾਂ ਨੇ ਇਹਦੇ ਉੱਪਰ ਜਿਹੜੀ ਹੈਗੀ ਇੱਟ ਰੱਖਤੀ ਆ ਵੀ ਤਾਂ ਕਿ ਕੋਈ ਰੋੜੀ ਵਗੈਰਾ ਜਾਂ ਕੁਛ ਇੱਦਾਂ ਦੀ ਚੀਜ਼ ਨਾ ਗਿਰੇ, ਅਤੇ ਤਾਂ ਕਰਕੇ ਫਿਰ ਇਹ ਇੱਟ ਧਰ ਗਏ ਨੇ ਉੱਤੇ।
ਲਓ ਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ ਤੇ ਮਿਸਤਰੀ ਚਲੇ ਗਏ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪਾਈਪਾਂ ਦੇ ਵਿੱਚ ਉਹਨਾਂ ਨੇ ਸੀਮੈਂਟ ਵਗੈਰਾ ਸਾਰਾ ਨਾਲ ਭਰ ਗਏ ਨੇ। ਬਾਕੀ ਠੰਡੇ ਪਾਣੀ ਟੂਟੀ, ਗਰਮ ਪਾਣੀ ਟੂਟੀ, ਦੂਸਰੀ ਸਿੰਕ ਟੂਟੀ ਤੇ ਪਿਓਰੇਟ ਵਗੈਰਾ ਜਿਹੜਾ ਲਗਾਉਣਾ ਆਪਾਂ, ਗੀਜ਼ਰ ਦੀ ਫਿਟਿੰਗ ਸਾਰੀ ਹੋ ਗਈ ਹੈ ਜੀ। ਤੇ ਆ ਨੀਚੇ ਨਿਕਾਸ ਆ, ਪਾਣੀ ਦਾ ਨਿਕਾਸ ਮਤਲਬ ਬਾਹਰਲੀ ਸਾਈਡ ਨੂੰ, ਤੇ ਇਹਦੀ ਫਿਟਿੰਗ ਵੀ ਉਹ ਕਰ ਗਏ ਨੇ। ਪਾਈਪ ਥੋੜੀ ਉੱਪਰ ਰੱਖ ਕੇ ਗਏ ਨੇ ਜੀ, ਤਾਂ ਕਿ ਜਦੋਂ ਫਰਸ਼ ਲੱਗੂਗੀ ਫਿਰ ਜਿਹੜੇ ਹਿਸਾਬ ਨਾਲ ਰੱਖਣਾ ਉਹ ਉਨੀ ਕਟਿੰਗ ਹੋ ਜੂਗੀ। ਤੇ ਬਾਕੀ ਆਪਾਂ ਟੂਟੀਆਂ ਵੀ ਥੋੜ੍ਹੀਆਂ ਉੱਚੀਆਂ ਰਖਵਾਈਆਂ ਜੀ, ਕਿਉਂਕਿ ਫਿਰ ਸੈਲਫ ਜਦੋਂ ਆਪਾਂ ਸਿੰਕ ਦੇ ਵਿੱਚ ਕਈ ਵਾਰੀ ਕਿੰਨੀ ਵਗੈਰਾ ਵੀ ਧੋਣੀ ਪੈ ਜਾਂਦੀ ਕਈ ਵਾਰੀ, ਤਾਂ ਫਿਰ ਉਹ ਪ੍ਰੋਬਲਮ ਨਹੀਂ ਆਉਂਦੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰ। ਤੇ ਲਓ ਜੀ, ਇਹਦਾ ਵੀ ਕੰਮ ਉਹ ਕੰਪਲੀਟ ਕਰ ਗਏ ਨੇ। ਇੱਥੇ ਆਪਣੀ ਮੋਟਰ ਤੁਸੀਂ ਦੇਖੀ ਹੋਣੀ ਆ ਪਹਿਲਾਂ ਵੀ ਵੀਡੀਓ ਦੇ ਵਿੱਚ ਕਈ ਵਾਰੀ ਆਪਾਂ ਦਿਖਾਈ ਆ। ਤੇ ਪਹਿਲਾਂ ਉੱਪਰ ਨੂੰ ਸੀ ਜੀ ਕਾਫੀ ਮੋਟਰ, ਉਹਨਾਂ ਨੇ ਥੋੜੀ ਪਾਈਪ ਕੱਟਤੀ ਤੇ ਤੁਸੀਂ ਦੇਖ ਸਕਦੇ ਹੋ ਪਿਆ ਜੀ ਟੋਟਾ, ਇੰਨੀ ਕੁ ਪਾਈਪ ਕੱਟਤੀ ਜਿਹੜਾ ਉਹ ਵਾਈਟ ਵਾਲਾ ਪਿਆ। ਤੇ ਇਹ ਉਹਨਾਂ ਨੇ ਕਿਉਂਕਿ ਫਿਰ ਇਹਦਾ ਆਹ ਜਿਹੜਾ ਸਾਈਡਾਂ ਤੇ ਬਣਾ ਕੇ ਥੋੜਾ ਜਿਹਾ ਤੇ ਉੱਪਰ ਆਪਾਂ ਇਹਦਾ ਢੱਕਣ ਲਗਾਤਾ ਵੀ ਤਾਂ ਕਿ ਨਾ ਜਦੋਂ ਮੀਂਹ ਵਗੈਰਾ ਆਵੇ ਤਾਂ ਉਹਦੀ ਸੇਫਟੀ ਰਹੂਗੀ ਤੇ ਨਾਲੇ ਫਿਰ ਥੋੜਾ ਵਧੀਆ ਲੱਗਦਾ। ਆ ਜੀ ਇੱਧਰ ਹੋ ਗਈ ਜਿਹੜੀਆਂ ਆਪਣਾ ਅੰਦਰ ਪਾਣੀ ਜਾਂਦਾ, ਉਹਦੇ ਵਿੱਚ ਵੀ ਸੀਮੈਂਟ ਵਗੈਰਾ ਭਰ ਗਏ ਨੇ। ਬਾਕੀ ਗਾਹ ਕਾਫੀ ਪੈ ਗਿਆ ਜੀ, ਹੁਣੀ ਗਏ ਨੇ ਹਾਲੇ ਮਿਸਤਰੀ। ਤੇ ਜਿਹੜੀ ਆਪਾਂ ਥੋੜੀ ਥੋੜੀ ਮੇਨ ਮੇਨ ਜੀ ਸਫਾਈ ਹੁਣ ਕਰ ਲਾਂਗੇ ਜੀ, ਬਾਕੀ ਕਰਾਂਗੇ ਸਵੇਰੇ, ਕਿਉਂਕਿ ਹੁਣ ਕੰਮ ਦਾ ਵੀ ਟਾਈਮ ਹੈ। ਤੇ ਤੁਸੀਂ ਦੇਖ ਸਕਦੇ ਹੋ ਵਿੱਚ ਵਿੱਚ ਜਾਂ ਸੀਮੈਂਟ ਭਰਿਆ ਜੀ ਉਹਨਾਂ ਨੇ, ਤਾਂ ਕਿ ਪਾਈਪਾਂ ਜਿਹੜੀਆਂ ਹਿੱਲਣ ਨਾ। ਬਾਕੀ ਤੁਸੀਂ ਦੇਖ ਸਕਦੇ ਹੋ ਬਾਥਰੂਮ ਦੇ ਵਿੱਚ ਵੀ ਆਪਾਂ ਟੂਟੀਆਂ ਨਵੀਆਂ ਲਗਵਾ ਲਈਆਂ, ਆਹ ਵਾਲੀਆਂ ਲਗਵਾਈਆਂ ਜੀ, ਦੋਨੋਂ ਇੱਕੋ ਜਿਹੀਆਂ ਲਵਾਤੀਆਂ। ਤੇ ਲਗਵਾਣੀ ਵੈਸੇ ਤਾਂ ਲਗਵਾਣੀ ਇੱਕੋ ਹੀ ਸੀ, ਜਿਹੜੀ ਆਹ ਵਾਲੀ ਤੁਸੀਂ ਦੇਖ ਸਕਦੇ ਹੋ ਦੀਵਾਰ ਤੇ ਵੀ ਕਾਫੀ ਜਿਲਬ ਜੀ ਜੰਮ ਗਈ, ਕਿਉਂਕਿ ਜਿਹੜੀ ਇਹ ਵਾਲੀ ਟੂਟੀ ਸੀ ਜੀ ਇਹ ਟੁੱਟ ਗਈ ਸੀ ਵਿੱਚੋਂ ਪਾਈਪ, ਤੇ ਉਹਦਾ ਕਰਕੇ ਲੀਕੇਜ ਹੋਣ ਕਰਕੇ ਸਾਰੀ ਕੰਧ ਨੂੰ ਮਤਲਬ ਸਲਾਬ ਆ ਗਈ ਸੀ, ਤੇ ਉਹਦਾ ਕਰਕੇ ਤੁਸੀਂ ਦੇਖ ਸਕਦੇ ਸਾਰੀ ਕੰਧ ਖਰਾਬ ਹੋਣੀ ਸ਼ੁਰੂ ਹੋ ਗਈ ਸੀ। ਫਿਰ ਅਸੀਂ ਆਖਿਆ ਵੀ ਇੱਕ ਤਾਂ ਚੇਂਜ ਕਰਾਣੀ ਹੈ ਵੀ ਦੂਸਰੀ ਵੀ ਕਰਾ ਲਈ, ਦੋਨੋਂ ਸੋਹਣੀਆਂ ਲੱਗਣਗੀਆਂ ਇੱਕੋ ਜਿਹੀਆਂ, ਤਾਂ ਕਰਕੇ ਆ ਤਾਂ ਹੀ ਸੀਮੈਂਟ ਵਗੈਰਾ ਲੱਗਿਆ ਸਾਰਾ, ਉਹਨਾਂ ਨੇ ਭੰਨ ਤੋੜ ਕਰਕੇ ਫਿਰ ਦੁਬਾਰਾ ਟੂਟੀ ਲਗਾਈ ਇੱਥੇ। ਬਾਕੀ ਇੱਥੇ ਵੀ ਕਾਫੀ ਗਾਹ ਪੈ ਗਿਆ ਜੀ, ਇਹ ਵੀ ਹੁਣ ਆਪਾਂ ਉੱਤੋਂ ਉੱਤੋਂ ਚੱਕ ਲਾਂਗੇ। ਬਾਕੀ ਪਾਣੀ ਕੇਰਾ ਮਾਰ ਕੇ ਫਿਰ ਇਸ ਤੋਂ ਬਾਅਦ ਸਵੇਰੇ ਫਿਰ ਚੰਗੀ ਤਰ੍ਹਾਂ ਸਫਾਈ ਕਰਾਂਗੇ। ਤੇ ਬਾਕੀ ਇੱਧਰ ਵੀ ਗੇਟ ਵਾਲ ਵਗੈਰਾ ਲਗਾਤਾ ਜੀ, ਤੇ ਦੇਖ ਸਕਦੇ ਹੋ ਜਿਹੜਾ ਉੱਪਰ ਟੈਂਕੀ ਨੂੰ ਪਾਣੀ ਜਾਂਦਾ। ਤੇ ਕਿਉਂਕਿ ਇਹ ਹੁਣ ਜੇ ਬਾਈ ਚਾਂਸ ਆਪਾਂ ਟੈਂਕੀ ਨਾ ਭਰਨੀ ਹੋਵੇ ਤੇ ਆਪਾਂ ਅਗਰ ਸਿਰਫ ਪਸ਼ੂਆਂ ਦਾ ਪਾਣੀ ਭਰਨਾ ਹੋਵੇ ਤਾਂ ਨੀਚੇ ਆਪਾਂ ਉੱਪਰ ਦੀ ਸਪਲਾਈ ਬੰਦ ਕਰ ਦਾਂਗੇ। ਤੇ ਪਹਿਲਾਂ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ ਜੀ, ਪਾਣੀ ਉਹ ਟੈਂਕੀ ਖਾਲੀ ਹੋ ਜਾਂਦੀ ਸੀ, ਫਿਰ ਟੈਂਕੀ ਦੇ ਉੱਪਰ ਚੜ੍ਹਨਾ ਪੈਂਦਾ ਸੀ, ਅਰਮਾਨ ਨੂੰ ਇੱਥੋਂ ਚੜ੍ਹਦਾ ਹੁੰਦਾ ਸੀ, ਤੇ ਉੱਪਰ ਫਿਰ ਬਿਜਲੀ ਦੀਆਂ ਤਾਰਾਂ ਵੀ ਸੀ, ਫਿਰ ਡਰ ਵੀ ਲੱਗਦਾ ਸੀ ਇੱਕ ਵਾਰੀ ਮੀਂਹ ਹੁੰਦਾ, ਹਨੇਰੀ ਹੁੰਦਾ, ਤਾਂ ਫਿਰ ਉਹਦਾ ਕਰਕੇ ਵੀ ਸਾਨੂੰ ਉੱਤੇ ਚੜ੍ਹ ਕੇ ਹੀ ਇਹਨੂੰ ਪਾਣੀ ਭਰਵਾਉਣਾ ਪੈਂਦਾ ਸੀ। ਤੇ ਹੁਣ ਇਹ ਵੀ ਟੈਨਸ਼ਨ ਆਪਣੀ ਖਤਮ ਹੋ ਗਈ ਆ। ਬਾਕੀ ਤੁਸੀਂ ਦੇਖ ਸਕਦੇ ਹੋ ਘਰ 'ਚ ਗਾਹ ਕਿੰਨਾ ਪੈ ਗਿਆ।
ਤੇ ਮੈਂ ਕਿਹਾ ਵੀ ਪਹਿਲਾਂ ਵੀਡੀਓ ਬਣਾ ਲਵਾਂ, ਕਿਉਂਕਿ ਹੱਥ ਦਾ ਟਾਈਮ ਹੋ ਗਿਆ ਤੇ ਵੀ ਫਿਰ ਹਨੇਰੇ 'ਚ ਵੀਡੀਓ ਨਹੀਂ ਬਣਨੀ। ਵੀ ਸਮਾਨ ਚਲੋ ਆਪਾਂ ਹੁਣ ਬਾਅਦ 'ਚ ਹੀ ਚੱਕਦੇ ਹਾਂ। ਤੇ ਬਾਕੀ ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਆ ਜੀ, ਜਿਹੜੀ ਬਾਹਰ ਪਾਈਪ ਕੱਢੀ ਆ ਰਸੋਈ ਦੀ, ਆਹ ਵਾਲੀ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਨਿਕਲੀ ਆ ਰਸੋਈ ਦੀ ਪਾਈਪ। ਤੇ ਇਹ ਹੁਣ ਮਤਲਬ ਆਪਾਂ ਇੱਥੋਂ ਪਾਈਪ ਨੀਚੇ ਨੂੰ ਪਾ ਕੇ ਥੱਲਿਓਂ ਦੱਬ ਕੇ ਲੈ ਕੇ ਜਾਣੀ ਉਹ ਸਾਹਮਣੇ ਜਿਹੜਾ ਜਿੱਥੇ ਉਹ ਟੈਂਕੀ ਦਾ ਪਾਣੀ ਗਿਰਦਾ ਸੀ, ਉੱਥੇ ਛੋਟੀ ਡਿੱਗ ਬਣਾਈ ਹੋਈ। ਹੁਣ ਘਾਹ ਬਹੁਤ ਜ਼ਿਆਦਾ ਹੋ ਗਿਆ ਜੀ ਇਹਦੇ ਵਿੱਚ, ਤੇ ਤਾਂ ਕਰਕੇ ਦਿਖ ਨਹੀਂ ਰਿਹਾ। ਇਹਦੇ ਵਿੱਚ ਸਿੱਟ ਦੇਣਾ ਉਹਨੂੰ ਪਾਈਪ ਨੂੰ, ਆਹ ਵਾਲੀ ਬਣਾਈ ਹੋਈ ਹੈ ਜੀ। ਤੇ ਇਹ ਵੀ ਡੈਡੀ ਨੂੰ ਮੈਂ ਕਿਹਾ ਸੀ, ਅੱਗੇ ਤਾਂ ਮੈਂ ਸਾਫ਼ ਸੁਫ ਕਰ ਲੈਂਦੀ ਸੀ ਵਿੱਚੋਂ ਜੀ, ਤੇ ਪਰ ਉਹ ਨਾ ਘਾਹ ਫਿਰ ਵੀ ਚੰਗੀ ਤਰ੍ਹਾਂ ਹੁੰਦਾ ਨਹੀਂ ਹੈ। ਤੇ ਘਾਹ ਵਗੈਰਾ ਹੁਣ ਇਹਦੇ ਡੈਡੀ ਕਹਿੰਦੇ ਆਪਾਂ ਸਪਰੇਅ ਕਰ ਦਾਂਗੇ, ਫਿਰ ਠੀਕ ਹੋ ਜਾਊਗਾ। ਤੇ ਬਾਕੀ ਜੀ ਇਹੀ ਸੀ ਅੱਜ ਦੀ ਵੀਡੀਓ, ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।